ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ news punjab di ਚੈਨਲ, ਮੈਂ ਹਾਂ ਜਗਰਾਜ ਸਿੰਘ ਗਿੱਲ। ਅੱਜ ਮੋਗਾ ਦੇ ਵਿੱਚ ਪਹੁੰਚੇ DGP Shri Gaurav Yadav ਜੀ ਨੇ ਕੀਤਾ ਸਮਾਰਟ ਕੰਟਰੋਲ ਰੂਮ ਦਾ ਉਦਘਾਟਨ। ਅਪਰਾਧਿਕ ਘਟਨਾਵਾਂ ਨੂੰ ਲੱਗੇਗੀ ਰੋਕ, ਜਲਦੀ ਹੀ ਸ਼ੁਰੂ ਕੀਤੇ ਜਾਣਗੇ ਇਹ ਚਲਾਨ। ਇਸ ਮੌਕੇ ਉਹਨਾਂ ਕਿਹਾ ਕਿ ਇਸ ਕੰਟਰੋਲ ਰੂਮ ਰਾਹੀਂ ਜ਼ਿਲ੍ਹਾ ਮੋਗਾ ਦੇ ਵਿੱਚ ਰੱਖੀ ਜਾਵੇਗੀ ਅੱਖ, ਨਹੀਂ ਬਚ ਸਕੇਗਾ ਕੋਈ ਅਪਰਾਧੀ। ਜ਼ਿਲ੍ਹੇ ਦੇ ਵਿੱਚ ਲੱਗੇ 140 ਕੈਮਰੇ, ਮੋਗਾ ਜ਼ਿਲ੍ਹਾ ਦੀਆਂ ਹੱਦਾਂ ਉੱਪਰ ਹੋਰ ਲੱਗਣਗੇ ਜਲਦੀ ਹੀ ਕੈਮਰੇ, ਹੋਣਗੇ ਈ ਚਲਾਨ। ਇਸ ਮੌਕੇ ਜਾਣਕਾਰੀ ਦਿੰਦੇ ਹੋਏ DGP Gaurav Yadav ਜੀ ਨੇ ਕਿਹਾ ਕਿ ਮੋਗਾ ਜ਼ਿਲ੍ਹਾ ਵਿੱਚ ਅੱਜ ਸਮਾਰਟ ਕੰਟਰੋਲ ਰੂਮ ਦਾ ਉਦਘਾਟਨ ਕੀਤਾ, ਜਿਸ ਵਿੱਚ ਮੋਗਾ ਜ਼ਿਲ੍ਹਾ ਦੇ ਕੋਨੇ-ਕੋਨੇ ਉੱਪਰ ਨਿਗਾਹ ਰੱਖੀ ਜਾਵੇਗੀ ਤਾਂ ਜੋ ਹੋ ਰਹੀਆਂ ਘਟਨਾਵਾਂ ਨੂੰ ਨੱਥ ਪਾਈ ਜਾ ਸਕੇ। ਜ਼ਿਲ੍ਹਾ ਮੋਗਾ ਦੇ ਵਿੱਚ 140 ਕੈਮਰੇ ਲਗਾਏ ਜਾ ਚੁੱਕੇ ਹਨ ਅਤੇ 100 ਕੈਮਰੇ ਹੋਰ ਲਗਾਏ ਜਾਣਗੇ। ਜ਼ਿਲ੍ਹਾ ਮੋਗਾ ਦੀਆਂ ਹੱਦਾਂ ਉੱਪਰ ਕੈਮਰੇ ਲਗਾਏ ਹਨ ਜੋ ਆਉਣ ਵਾਲੇ ਅਤੇ ਜਾਣ ਵਾਲੇ ਵਹੀਕਲਾਂ ਉੱਪਰ ਨਜ਼ਰ ਰੱਖੀ ਜਾ ਸਕੇ। ਮੋਗਾ ਜ਼ਿਲ੍ਹਾ ਵਿੱਚ 107 ਬੁਲਟ ਕੈਮਰੇ ਅਤੇ 33 ANPR ਲਗਾਏ ਗਏ ਹਨ, ਜਿਸ ਨਾਲ ਅਪਰਾਧਿਕ ਘਟਨਾਵਾਂ ਨੂੰ ਰੋਕਿਆ ਜਾਵੇਗਾ। ANPR ਕੈਮਰੇ ਜੋ ਕਿ ਵਹੀਕਲ ਦੇ ਨੰਬਰ ਪਲੇਟ ਸਕੈਨ ਕਰਕੇ ਉਸ ਦਾ ਡਾਟਾ ਬੇਸ 1 ਸਾਲ ਲਈ ਰੱਖਿਆ ਜਾਵੇਗਾ। ਉੱਥੇ ਉਹਨਾਂ ਕਿਹਾ ਕਿ ਇਸ ਤਰ੍ਹਾਂ ਦਾ ਮੋਹਾਲੀ ਦੇ ਵਿੱਚ ਵੀ ਈ ਚਲਾਨ ਕੱਟੇ ਜਾ ਰਹੇ ਹਨ, ਉਸੇ ਤਰ੍ਹਾਂ ਜਲਦ ਹੀ ਮੋਗਾ ਦੇ ਵਿੱਚ ਵੀ ਈ ਚਲਾਨ ਕੱਟੇ ਜਾਣਗੇ ਤਾਂ ਜੋ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਈ ਜਾ ਸਕੇ। ਆਓ ਗੱਲਬਾਤ ਕਰਦੇ ਹਾਂ ਮਾਣਯੋਗ DGP Punjab Shri Gaurav Yadav ਜੀ ਦੇ ਨਾਲ। ਦੇਖਦੇ ਰਹੋ news punjab di ਚੈਨਲ। ਬਹੁਤ ਬਹੁਤ ਧੰਨਵਾਦ।
ਉਸ ਦੀ ਇਨੌਗਰੇਸ਼ਨ ਕੀਤੀ ਗਈ ਹੈ। ਸੋ ਟੋਟਲ ਇਸ ਦੇ ਵਿੱਚ 140 additional high tech surveillance cameras install ਕੀਤੇ ਗਏ ਹੈਗੇ ਮੋਗਾ ਸ਼ਹਿਰ, ਧਰਮਕੋਟ, ਬਾਘਾ ਪੁਰਾਣਾ ਤੇ ਨਿਹਾਲ ਸਿੰਘ ਵਾਲਾ ਸਬ ਡਿਵੀਜ਼ਨ। ਇਹਨਾਂ ਦੇ ਵਿੱਚ 33 ਜਿਹੜੇ ANPR, automatic number plate recognition cameras ਹੈਗੇ ਤੇ 107 ਜਿਹੜੇ ਬੁਲਟ ਕੈਮਰਾਜ਼ ਹੈਗੇ। ਇਹ ਮਾਡਰਨ AI based technology ਹੈਗੀ। ਜਿਵੇਂ ਜਿਸ ਤਰ੍ਹਾਂ ਦੇ ਕੈਮਰੇ ਮੋਹਾਲੀ ਦੇ ਵਿੱਚ ਲਾਏ ਗਏ ਸੀਗੇ, ਉਸੇ ਤਰ੍ਹਾਂ ਦੇ ਕੈਮਰੇ ਇੱਥੇ ਇੰਸਟਾਲ ਕੀਤੇ ਗਏ ਹੈਗੇ। ਤੇ ਚਾਰ ਜਿਹੜੇ ਇੰਟਰ ਡਿਸਟ੍ਰਿਕਟ ਨਾਕਾ ਪੁਆਇੰਟਸ ਹੈਗੇ, ਦਾਰਾਪੁਰ, ਕਮਾਲਕੇ, ਹਿੰਮਤਪੁਰਾ ਅਤੇ ਚੋਹਾਰਚੱਕ ਵੀ ਇਹਨਾਂ ਨਾਲ ਕਨੈਕਟਡ ਹੈਗੇ। ਸੋ ਅੱਗੇ ਡਿਸਟ੍ਰਿਕਟ ਪੁਲਿਸ ਦੀ ਪਲੈਨਿੰਗ ਹੈਗੀ ਕਿ 100 ਕੈਮਰੇ ਹੋਰ ਡਿਪਟੀ ਕਮਿਸ਼ਨਰ ਸਾਹਿਬ ਦੇ ਸਪੋਰਟ ਨਾਲ ਇੰਸਟਾਲ ਕੀਤੇ ਜਾਣਗੇ। ਤੇ ਇਸ ਦੇ ਵਿੱਚ ਲਾਈਵ ਲੋਕੇਸ਼ਨ ਟਰੈਕਿੰਗ, PCR ਤੇ ਜਿਹੜੀ EVR ਗੱਡੀਆਂ ਦੀ ਵੀ ਹੋ ਰਹੀ ਹੈਗੀ, ਉਹਨਾਂ ਦੇ ਵੀ ਕੈਮਰੇ ਮਾਊਂਟ ਕੀਤੇ ਗਏ ਹੈਗੇ। 12 ਜਿਹੜੀ EVR ਗੱਡੀਆਂ ਤੇ 12 PTZ ਕੈਮਰੇ, 12 ਡੈਸ਼ਬੋਰਡ ਕੈਮਰੇ ਤੇ GPS ਟਰੈਕਰਸ ਲਾਈਵ ਲੋਕੇਸ਼ਨ ਲਈ ਕੀਤੇ ਗਏ ਹੈਗੇ। 28 ਜਿਹੜੇ ਮੋਟਰਸਾਈਕਲਸ ਹੈਗੇ ਜਿਹੜੇ PCR ਦੇ, ਉਹਨਾਂ ਤੇ ਵੀ ਫਿੱਟ ਕੀਤੇ ਗਏ। 20 ਮੋਟਰਸਾਈਕਲ ਤੇ 8 ਐਕਟਿਵਾ, ਉਹਨਾਂ ਤੇ ਵੀ ਜਿਹੜਾ ਹੈਗਾ GPS ਜਿਹੜਾ ਫਿੱਟ ਕੀਤਾ ਗਿਆ ਹੈਗਾ। ਇਸ ਦੇ ਕੁਝ ਫੀਚਰਸ ਹੈਗੇ ਜਿਹੜਾ ਸਮਾਰਟ ਕੰਟਰੋਲ ਰੂਮ ਹੈਗਾ, ਇੱਕ ਤੇ ਵਹੀਕਲ ਆਈਡੈਂਟੀਫਿਕੇਸ਼ਨ ਤੇ ਟਰੈਕਿੰਗ ਸੰਭਵ ਹੈਗੀ। ਇੱਕ ਸਾਲ ਦਾ ਡੇਟਾਬੇਸ ਹੈ, ਮਤਲਬ ਜਿਹੜਾ ਇੱਥੇ ਜਿਹੜੀ ਇਮੇਜ ਜਿਹੜੇ ਕੈਪਚਰ ਹੁੰਦੇ ਆ, ਜਿਹੜੇ ਵੀਡੀਓਜ਼, ਉਹ ਇੱਕ ਸਾਲ ਤੱਕ ਸਾਡੇ ਡੇਟਾਬੇਸ ਵਿੱਚ ਰਹਿਣਗੇ। 24x7, 24/7 live surveillance ਤੇ ਲਾਈਵ ਫੀਡ ਹੈਗੀ। ਫੇਸ਼ੀਅਲ ਰੈਕੋਗਨੀਸ਼ਨ ਟੈਕਨੋਲੋਜੀ ਹੈਗੀ। ਤੋ ਇਸ ਤੋਂ ਜਿਹੜੇ ਐਬਸਕੌਂਡਿੰਗ ਕ੍ਰਿਮੀਨਲਸ ਹੈਗੇ, ਜੇ ਉਹਨਾਂ ਦੀ ਫੋਟੋ ਕੈਪਚਰ ਹੋ ਗਈ, ਉਹ ਕੰਪੇਅਰ ਕੀਤੇ ਜਾ ਸਕਦੇ ਹੈ। ਕਿਤੇ ਕਿਤੇ ਵੀ ਵਾਰਦਾਤ ਦੇ ਵਿੱਚ ਕੋਈ ਵਾਂਟਡ ਹੈ ਤੇ ਉਸ ਤੋਂ ਕੰਪੇਅਰ ਕੀਤਾ ਜਾ ਸਕਦਾ ਹੈ।
ANPR technology ਨੂੰ ਅਸੀਂ ਫਿਊਚਰ ਦੇ ਵਿੱਚ, ਤੇ ਮੈਂ I was joking with SSP ਸਾਹਿਬ, ਮੈਂ ਕਿਹਾ ਜੀ ਹੁਣ ਈ ਚਲਾਨਿੰਗ ਸ਼ੁਰੂ ਕਰੋ, ਜਿਵੇਂ ਮੋਹਾਲੀ ਸ਼ੁਰੂ ਕੀਤੀ ਹੈ। ਸੋ ਈ ਚਲਾਨਿੰਗ ਵੀ ਸ਼ੁਰੂ ਕਰਨਗੇ ਜੀ। ਤੇ ਇਸ ਤੋਂ ਜਿਹੜੀ ਵਾਰਦਾਤਾਂ ਜਿਵੇਂ ਹੈਗੀਆਂ theft, robbery, other heinous crime, ਉਸ ਤੇ ਜਿਹੜਾ ਹੈਗਾ ਅੰਕੁਸ਼ ਲਾਉਣ ਤੇ ਸਾਨੂੰ ਕਾਫੀ ਮਦਦ ਮਿਲੇਗੀ।
ਸਰ, ਨੋ ਡਾਊਟ ਪੁਲਿਸ ਅੱਛਾ ਕੰਮ ਕਰ ਰਹੀ ਹੈ, ਡਰੱਗਸ ਤੇ ਵੀ ਕਰ ਰਹੀ ਹੈ, ਸਭ ਕੁਝ ਕਰ ਰਹੀ ਹੈ, ਬਟ ਐਸਐਸਪੀ ਸਾਹਿਬ ਨੇ ਸਾਡੇ ਮੋਗੇ ਦੇ ਵਿੱਚ ਕਾਫੀ ਹੈਵੀ ਇਸ ਤਰ੍ਹਾਂ ਡਰੱਗ ਵਿਕ ਰਹੀ ਹੈ, ਪਰ ਕੰਮ ਵੀ ਪੁਲਿਸ ਅੱਛਾ ਕਰ ਰਹੀ ਹੈ ਔਰ ਜਿਹੜੇ ਡਰੱਗਸ ਦੇ ਕੇਸ ਵੀ ਵੱਧ ਰਹੇ ਆ, ਜੋ ਡਰੱਗਸ ਵੱਧ ਆ ਵੀ ਰਹੀ ਹੈ ਜੀ, ਕਿ ਉਹਦਾ ਕਾਰਨ ਕੀ ਜੀ? ਉਹਨੂੰ ਰੋਕ ਕਿਉਂ ਨਹੀਂ ਲੱਗ ਰਹੀ?
ਦੇਖੋ ਜੀ, ਜਿਹੜਾ ਇਹ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਪਰਾਲਾ ਹੈਗਾ, ਇਸ ਦੇ ਵਿੱਚ ਪੰਜਾਬ ਸਰਕਾਰ ਦੇ ਸਾਰੇ ਡਿਪਾਰਟਮੈਂਟਸ ਤੇ ਸੀਐਮ ਸਾਹਿਬ ਦੀ ਲੀਡਰਸ਼ਿਪ ਵਿੱਚ ਅਗਵਾਈ ਹੇਠ ਇੱਕ ਕੰਸਰਟਡ ਸਿੰਕਰੋਨਾਈਜ਼ਡ ਐਫਰਟ, ਜਿਹੜੀ ਇੱਕ 3 ਪ੍ਰੋਂਗਡ ਸਟ੍ਰੈਟਜੀ ਹੈਗੀ EDP ਦੀ, ਐਨਫੋਰਸਮੈਂਟ, ਡੀ ਐਡਿਕਸ਼ਨ ਤੇ ਪ੍ਰੀਵੈਂਸ਼ਨ। ਐਨਫੋਰਸਮੈਂਟ ਦੇ ਵਿੱਚ ਪੁਲਿਸ ਦਾ ਕੰਮ ਹੁੰਦਾ ਹੈ, ਤੁਸੀਂ ਪਰਚੇ ਦਰਜ ਕਰੋ ਜਿਹੜੇ ਸਮਗਲਰਸ ਹੈਗੇ। ਇਸ ਦੇ ਵਿੱਚ ਦੋ ਟਾਈਪ ਦੇ ਸਾਡੇ ਐਕਸ਼ਨ ਹੁੰਦੇ ਆ। ਇੱਕ ਜਿਹੜੇ ਵੱਡੇ ਸਮਗਲਰ ਜਿਹੜੇ, ਉਹਨਾਂ ਨੂੰ ਫੜਿਆ ਜਾਵੇ ਤੇ ਦੂਜਾ ਜਿਹੜੀ ਸਟਰੀਟ ਤੇ ਪੈਡਲਿੰਗ ਹੁੰਦੀ, ਤਾਂ ਕਿ ਜਿਹੜਾ ਆਮ ਲੋਕਾਂ ਨੂੰ ਸਟਰੀਟ ਤੇ ਜਿਹੜੀ ਵਿਕਦੀ ਜਿਹੜੀ ਡਰੱਗਸ ਹੈਗੀ, ਉਸ ਤੇ ਕਾਰਵਾਈ ਕੀਤੀ ਜਾ ਸਕੇ। ਸੋ ਇਹ ਟੂ ਪ੍ਰੋਂਗਡ ਐਕਸ਼ਨ ਹੋ ਰਿਹਾ ਹੈਗਾ। ਜਿਹੜਾ ਡੀ ਐਡਿਕਸ਼ਨ ਹੈ, ਉਹ ਹੈਲਥ ਡਿਪਾਰਟਮੈਂਟ, ਦੂਜੇ ਡਿਪਾਰਟਮੈਂਟਸ, ਡੀ ਐਡਿਕਸ਼ਨ ਓਟ ਸੈਂਟਰਾਂ ਤੇ ਜਿਹੜੇ ਇਹਨਾਂ ਨੂੰ ਟੇਪਰ ਆਫ ਕਰਕੇ ਮੈਡੀਸਿਨਸ ਦੇਣ ਦਾ ਕਾਰਜਕ੍ਰਮ ਜਿਹੜਾ ਹੈਗਾ। ਤੇ ਥਰਡ ਪਾਰਟ ਇਹਦਾ ਪ੍ਰੀਵੈਂਸ਼ਨ ਹੈ। ਪ੍ਰੀਵੈਂਸ਼ਨ ਦੇ ਵਿੱਚ ਅਵੇਅਰਨੈਸ ਐਕਟੀਵਿਟੀਜ਼, ਸੰਪਰਕ ਸਭਾਵਾਂ, ਲੋਕਾਂ ਨੂੰ ਮਿਲਣਾ ਜਾਂ ਜਿਵੇਂ ਯੂਥ ਕਲੱਬਸ ਨੂੰ ਐਕਟੀਵੇਟ ਕਰਨਾ, different types of activities, marathons ਹੋਰ। ਸੋ ਇੱਕ ਮਲਟੀ ਪ੍ਰੋਂਗ ਸਟ੍ਰੈਟਜੀ ਜਿਸ ਦੇ ਵਿੱਚ ਪੰਜਾਬ ਸਰਕਾਰ ਦੇ ਸਾਰੇ ਅਦਾਰੇ ਜਿਹੜੇ ਸ਼ਾਮਿਲ ਹੈਗੇ। ਸੋ ਇਸ ਦੇ ਵਿੱਚ ਐਨਫੋਰਸਮੈਂਟ ਫਰੰਟ ਤੇ ਮੋਗਾ ਡਿਸਟ੍ਰਿਕਟ ਦੇ ਵਿੱਚ 1 ਮਾਰਚ ਤੋਂ ਇਹ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ ਸੀਗਾ। ਸੋ 171 FIR ਦਰਜ ਹੋ ਚੁੱਕੀ ਹੈ, 286 ਮੁਲਜ਼ਮ ਫੜੇ ਗਏ। ਇਹਨਾਂ ਨੇ 6.2 kilo heroin, 2.75 kilo opium, 148 KG poppy husk, 12 lakh pills ਤੇ ਕੈਪਸੂਲ, 26 ਕਿਲੋ ਪੋਪੀ ਹਸਕ, 3 ਲੱਖ ਦਾ ਡਰੱਗ ਮਨੀ ਤੇ ਇਹ ਇਹਨਾਂ ਨੇ ਜਿਹੜੇ ਹੈਗੇ ਅਕਿਊਜ਼ਡ ਕਾਫੀ ਅਰੈਸਟ ਕੀਤੇ ਹੈਗੇ। ਸੋ ਇੱਕ ਨੋਟਿਸੇਬਲ ਜਿਹੜਾ ਹੈਗਾ ਫਾਲ ਆਇਆ ਹੈਗਾ। ਅਸੀਂ ਹੁਣ ਜਿਹੜੀ ਇੱਕ ਪੰਜਾਬ ਸਰਕਾਰ ਦੁਆਰਾ ਸੀਐਮ ਸਾਹਿਬ ਨੇ ਇਨੌਗਰੇਟ ਕੀਤੀ ਸੀ ਸੇਫ ਪੰਜਾਬ ਡਰੱਗ ਹੈਲਪਲਾਈਨ, ਸੋ ਮੈਂ ਜਿਹੜਾ ਨੰਬਰ 9771100200 ਜਿਹੜਾ ਹੈਗਾ, ਇਹ ਨੰਬਰ ਅਸੀਂ ਪਪੂਲਰਾਈਜ਼ ਕਰ ਰਹੇ ਕਿ ਇਸ ਤੇ ਅਨੋਨਿਮਸ ਤਰੀਕੇ ਨਾਲ ਲੋਕੀ ਸਾਨੂੰ ਇਨਫੋਰਮੇਸ਼ਨ ਦੇਣ, ਟਿਪਸ ਦੇਣ, ਇਵਨ ਵੀਡੀਓ ਭੇਜੇ ਜਾ ਸਕਦੇ ਹੈ। ਉਹਨਾਂ ਦੀ ਆਇਡੈਂਟੀਟੀ ਅਸੀਂ ਸੀਕ੍ਰੀਟ ਰੱਖਦੇ ਹਾਂ।
ਸਰ, ਤੁਸੀਂ ਸ਼ਿਕੰਜੇ ਦੀ ਗੱਲ ਕੀਤੀ ਹੈ, ਪੰਜਾਬ ਦੇ ਵਿੱਚ ਕਾਫੀ ਲੋਕਾਂ ਨੂੰ ਧਮਕੀਆਂ ਵੀ ਆ ਚੁੱਕੀਆਂ। ਪੁਲਿਸ ਕਿੱਥੋਂ ਤੱਕ ਉਹਨਾਂ ਤੇ ਸ਼ਿਕੰਜਾ ਕੱਸਣ ਦੇ ਵਿੱਚ ਨਾਕਾਮ?
ਸਾਡੀ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਹੈ towards organised crime, towards gangsters। ਸਾਡੇ ਕੋਲ ਜਿਹੜੀ ਵੀ ਇਤਲਾਹ ਆਉਂਦੀ ਹੈ, ਪਿੱਛੇ ਅਸੀਂ ਜਿਵੇਂ ਇੱਕ ਕਿਸੇ ਨੇ ਗੋਲਡੀ ਬਰਾੜ ਦਾ ਝੂਠਾ ਰਿਸ਼ਤੇਦਾਰ ਬਣ ਕੇ ਕਾਲ ਕੀਤੀ ਸੀ, ਅਸੀਂ ਉਹ ਬੰਦਾ ਫੜਿਆ ਹੈਗਾ। ਮੈਂ ਲੋਕਾਂ ਨੂੰ ਫਿਰ ਤੁਹਾਡੇ ਥਰੂ ਅਪੀਲ ਕਰਾਂਗਾ ਕਿ ਜਿਹੜੇ ਗੈਂਗਸਟਰ ਹੈਗੇ, ਉਹਨਾਂ ਨਾਲ ਅਸੀਂ ਸਖਤੀ ਨਾਲ ਨਜਿੱਠ ਰਹੇ ਹੈਗੇ। ਤੇ ਕਾਫੀ ਅਸੀਂ ਦੇਖਿਆ ਲੋਕਲ ਕ੍ਰਿਮੀਨਲਸ ਜਿਹੜੇ ਹੈਗੇ, ਉਹ ਵੀ ਇਸ ਗੱਲ ਦਾ ਫਾਇਦਾ ਉਠਾਉਂਦੇ ਹੈ। ਸੋ ਤੁਸੀਂ ਖੁੱਲ੍ਹ ਕਰ ਜੇ ਕੋਈ ਤੁਹਾਨੂੰ ਕਾਲ ਆਂਦੀ ਹੈ, ਪੁਲਿਸ ਨੂੰ ਇਤਲਾ ਦਿਓ, ਪੁਲਿਸ ਦਾ ਸਾਥ ਦਿਓ ਤੇ ਮੈਂ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਇਸ ਤੇ ਪੂਰੀ ਤਰ੍ਹਾਂ ਨੱਥ ਪਾਵਾਂਗੇ।
ਗਲਤ ਅਨਸਰਾਂ ਦੇ ਬਹਿਕਾਵੇ ਚ ਆ ਜਾਂਦੇ ਨੌਜਵਾਨ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਦੇਖੋ ਜੀ, ਮੈਂ ਨੌਜਵਾਨਾਂ ਨੂੰ ਇਹੀ ਮੈਸੇਜ ਦੇਣਾ ਚਾਹਾਂਗਾ ਕਿ Punjab Police is fully committed to maintain peace and security in Punjab. ਅਸੀਂ ਸਖਤ ਤੋਂ ਸਖਤ ਐਕਸ਼ਨ ਲਾਂਗੇ। ਤੁਹਾਨੂੰ ਕਈ ਵਾਰੀ ਪਤਾ ਨਹੀਂ ਹੁੰਦਾ, ਜਿਹੜਾ ਸਾਡਾ ਯੂਥ ਹੈ ਉਹ ਕਟ ਆਊਟ ਯੂਜ਼ ਕਰਦੇ ਆ, ਜਿਹੜੇ ਬਾਹਰ ਬੈਠੇ ਜਿਹੜੇ ਸਰਗਨੇ ਹੈਗੇ, ਤੁਸੀਂ ਉਹਨਾਂ ਗੁੰਮਰਾਹ ਨਾ ਹੋ, ਕਿਉਂਕਿ ਤੁਸੀਂ ਕੋਈ ਵੀ ਮਾੜਾ ਕੰਮ ਨਾ ਕਰੋ। ਤੁਸੀਂ ਚੰਗੀ ਐਕਟੀਵਿਟੀਜ਼ ਵੱਲ, ਤੁਸੀਂ ਪੜ੍ਹਾਈ ਵੱਲ ਧਿਆਨ ਦਿਓ, ਤੁਸੀਂ ਐਜੂਕੇਸ਼ਨ ਵੱਲ, ਜੌਬਸ ਵੱਲ, EMPLOYMENT ਵੱਲ ਧਿਆਨ ਦਿਓ ਤੇ ਮੈਂ ਯੂਥ ਨੂੰ ਇਹੀ ਅਪੀਲ ਕਰਾਂਗਾ, ਕੰਸਟਰਕਟਿਵ ਕੰਮ ਕਰੋ ਜੀ।
ਪੂਰੇ ਪੰਜਾਬ ਦੇ ਵਿੱਚ ਕੈਮਰਾ ਦੀ ਓਪਨਿੰਗ ਹੋ ਰਹੀ ਹੈ ਜੀ, ਪੁਲਿਸ ਦੇ ਉੱਤੇ ਕਿੰਨਾ ਕੁ ਬੈਨੀਫਿਟ ਮਿਲੇਗਾ ਇਸ ਚੀਜ਼ ਦਾ?
ਤੇ ਇਸ ਦਾ ਸਾਨੂੰ ਕਾਫੀ ਬੈਨੀਫਿਟ ਹੋਊਗਾ। ਇਹ ਪੰਜਾਬ ਸਰਕਾਰ ਦਾ ਇੱਕ ਵਿਜ਼ਨ ਹੈਗਾ ਗਵਰਨਮੈਂਟ ਦਾ ਕਿ ਇਹ ਸੀਸੀਟੀਵੀ ਕੈਮਰਾ ਤੇ ਸਾਰਾ ਸਟੇਟ ਕਵਰ ਕੀਤਾ ਜਾਵੇ। ਸੋ ਇਸ ਦੇ ਕ੍ਰਾਈਮ ਤੇ ਕੰਟਰੋਲ ਕਰਨ ਵਿੱਚ, ਸਰਵੇਲੈਂਸ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਮਦਦ ਮਿਲੇਗੀ।
Thank you sir.
Thank you.